ਹੁਣ ਆਪਾਂ ਸੁਖਦੇਵ ਥਾਪਰ ਜੀ ਦੇ ਘਰ ਪਹੁੰਚ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਹੋ ਇਹ ਥਾਪਰਾਂ ਦਾ ਮਹੱਲਾ ਵੱਜਦਾ ਵਾ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਆਜ਼ਾਦੀ ਤੋਂ ਪਹਿਲਾਂ ਉਦਾਂ ਦੇ ਹੀ ਘਰ ਬਣੇ ਹੋਏ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤੇ ਇਹ ਘਰ ਦਾ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਜ਼ਾਦੀ ਤੋਂ ਪਹਿਲਾਂ ਘਰ ਹੁੰਦੇ ਸੀ, ਪੁਰਾਣੇ ਇਮਾਰਤਾਂ ਉਸੇ ਤਰ੍ਹਾਂ ਨੇ। ਆਹ ਤੁਸੀਂ ਲੋਕ ਵਗੈਰਾ ਚੈੱਕ ਕਰ ਸਕਦੇ ਹੋ। ਪੁਰਾਣੇ ਜ਼ਮਾਨੇ 'ਚ ਜਿਵੇਂ ਕਿ ਅੰਗਰੇਜ਼ਾਂ ਟਾਈਮ ਘਰ ਇਸ ਤਰ੍ਹਾਂ ਹੁੰਦੇ ਨੇ, ਇਮਾਰਤਾਂ ਅੱਜ ਵੀ ਇੱਥੇ ਮੌਜੂਦ ਨੇ। ਅੱਗੇ ਦਿਖਾਓ ਉੱਪਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਅਮਰ ਸ਼ਹੀਦ ਸੁਖਦੇਵ ਥਾਪਰ ਜੀ ਦਾ ਘਰ ਦਿਖਾਵਾਂਗੇ ਤੇ ਆਓ ਪਹਿਲਾਂ ਉਹਨਾਂ ਦੇ ਜੀਵਨ ਬਾਰੇ ਕੁਝ ਗੱਲਾਂ ਆਪਾਂ ਜਾਣਦੇ ਹਾਂ।
ਇਹ ਆਜ਼ਾਦੀ ਤੋਂ ਪਹਿਲਾਂ ਦੀਆਂ ਇਮਾਰਤਾਂ ਬਣੀਆਂ ਹੋਈਆਂ ਨੇ।
ਆਜ਼ਾਦੀ ਮਤ ਵਾਲਾ ਤੇ ਨਿਪੁੰਨ ਕ੍ਰਾਂਤੀਕਾਰੀ, ਗੁਣੀ ਹਸਤੀ ਤੇ ਕਦੇ ਨਾ ਝੁਕਣ ਵਾਲਾ ਸੁਖਦੇਵ ਥਾਪਰ ਜੀ ਦਾ ਜਨਮ ਪੰਦਰਾਂ ਮਈ ਉੱਨੀ ਸੌ ਸੱਤ ਈਸਵੀ ਨੂੰ ਖੱਤਰੀ ਥਾਪਰ ਪਰਿਵਾਰ ਵਿੱਚ ਹੋਇਆ। ਅਜੇ ਉਹ ਸਿਰਫ ਤਿੰਨ ਸਾਲਾਂ ਦੇ ਸਨ ਕਿ ਉਹਨਾਂ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ। ਉਸ ਸਮੇਂ ਮਜਬੂਰੀ ਵਿੱਚ ਉਹਨਾਂ ਨੂੰ ਆਪਣੀ ਮਾਤਾ ਜੀ ਰੈਲੀ ਦੇਵੀ ਜੀ ਨਾਲ ਤਾਇਆ ਤਾਇਆ ਕੋਲੇ ਲਾਹੌਰ ਜਾਣਾ ਪਿਆ। ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ D A V Middle School, Lal Road, Lahore ਤੋਂ ਕੀਤੀ ਤੇ ਉੱਚ ਸਿੱਖਿਆ ਡੀ ਏ ਵੀ ਕਾਲਜ ਲਾਹੌਰ ਤੋਂ ਪ੍ਰਾਪਤ ਕੀਤੀ। ਉੱਥੇ ਉਹ ਕੱਟੜਪੰਥੀ ਲਹਿਰ ਵਿੱਚ ਜੁੜ ਗਏ। ਉਹਨਾਂ ਨੇ ਲਾਲਾ ਲਾਜਪਤ ਰਾਏ ਜੀ ਦੇ ਸਮਰਥਨ ਨਾਲ ਕਈ ਕ੍ਰਾਂਤੀਕਾਰੀ ਗਤੀਵਿਧੀਆਂ ਵਿੱਚ ਭਾਗ ਲਿਆ। ਉਹਨਾਂ ਦੇ ਤਾਇਆ ਜੀ ਚਿੰਤ ਥਾਪਰ ਵੱਲੋਂ ਕ੍ਰਾਂਤੀਕਾਰੀ ਗਤੀਵਿਧੀਆਂ ਵਿੱਚ ਸਹਿਯੋਗ ਮਿਲਿਆ ਅਤੇ ਉਹ ਪਗੜੀ ਸੰਭਾਲ ਜੱਟਾਂ ਪਾਰਟੀ ਵਿੱਚ ਜਾ ਜੁੜੇ। ਉਹ ਬਹੁਤ ਪੜ੍ਹੇ ਲਿਖੇ ਅਤੇ ਸੂਝਵਾਨ ਅਤੇ ਆਜ਼ਾਦੀ ਸੋਚ ਰੱਖਣ ਵਾਲੇ ਕ੍ਰਾਂਤੀਕਾਰੀ ਸਨ।
ਕਿ ਸੁਖਦੇਵ।
ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਕੇਂਦਰੀ ਜੇਲ੍ਹ ਲਾਹੌਰ ਵਿੱਚ ਸੁਖਦੇਵ ਥਾਪਰ ਜੀ, ਰਾਜਗੁਰੂ ਅਤੇ ਭਗਤ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਅਤੇ ਸਾਰੇ ਭਾਰਤ ਵਾਸੀਆਂ ਨੂੰ ਸੁਖਦੇਵ ਥਾਪਰ ਜੀ ਅਤੇ ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਹਮੇਸ਼ਾ ਯਾਦ ਰਹੂਗੀ। ਅਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਲੁਧਿਆਣੇ ਵਿਖੇ ਜੋ ਜੱਦੀ ਘਰ ਹੈ, ਉਹ ਆਪਾਂ ਦੇਖਣ ਆਏ ਹਾਂ ਅਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਆਏ ਹਾਂ, ਕਿਉਂਕਿ ਜਿਨ੍ਹਾਂ ਨੇ ਆਪਣੇ ਦੇਸ਼ ਲਈ ਸ਼ਹਾਦਤਾਂ ਦਿੱਤੀਆਂ ਅਤੇ ਆਪਾਂ ਨੂੰ ਆਪਾਂ ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦੇ। ਅਤੇ ਅੱਜ ਆਪ ਉਹਨਾਂ ਦੇ ਘਰ ਜਾਣ ਦਾ ਮੌਕਾ ਮਿਲਿਆ ਅਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾ ਰਹੇ ਅਤੇ ਉਹਨਾਂ ਦੀ ਸ਼ਹੀਦੀ ਨੂੰ ਸਾਡੇ ਵੱਲੋਂ ਕੋਟੀ ਕੋਟੀ ਪ੍ਰਣਾਮ ਹੈ।
ਸਾਰਿਆਂ ਨੂੰ ਜੈ ਹਿੰਦ। ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖੋ। ਇਹ ਸੁਖਦੇਵ ਥਾਪਰ ਜੀ ਦਾ ਜੱਦੀ ਘਰ ਹੈ, ਜਿੱਥੇ ਉਹਨਾਂ ਦਾ ਜਨਮ ਹੋਇਆ, ਤੇ ਤੁਸੀਂ ਦੇਖ ਸਕਦੇ ਹੋ, ਤੇ ਇਹ ਲੁਧਿਆਣੇ ਵਿੱਚ ਹੈ ਤੇ ਤੁਸੀਂ ਆ ਕੇ ਦੇਖ ਸਕਦੇ ਹੋ।
ਥਾਪਰ ਜੀ ਦਾ ਬਰਥ ਪਲੇਸ ਦੇਖ ਰਹੇ ਹੋ। ਇਹ ਬਾਹਰ ਦਾ ਵਿਊ ਹੈ ਜਦੋਂ ਤੁਸੀਂ ਦੇਖ ਸਕਦੇ ਹੋ। ਤੇ ਆਜੋ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਹਾਂ। ਤੇ ਇੱਧਰਲੀ ਸਾਈਡ ਹਿਸਟਰੀ ਲਿਖੀ ਹੋਈ ਹੈ। ਤੇ ਇਹ ਸਥਾਨ ਲੁਧਿਆਣੇ ਵਿੱਚ ਹੈ, ਬਹੁਤ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ, ਤੇ ਆਪਾਂ ਇਹਨਾਂ ਦੀ ਜਗ੍ਹਾ ਲੱਭ ਕੇ ਤੁਹਾਡੇ ਤੱਕ ਲੈ ਕੇ ਆਏ ਹਾਂ। ਤੁਸੀਂ ਆਪਣੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਜੋ ਤੁਹਾਡੇ ਲਈ ਆਪਾਂ ਹੋਰ ਨਵੀਆਂ ਨਵੀਆਂ ਅਪਡੇਟ ਲਿਆਉਂਦੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਦੋਸਤੋ, ਦਰਵਾਜ਼ੇ ਨੂੰ ਤਾਂ ਲੋਕ ਲੱਗਾ ਹੋਇਆ ਹੈ। ਇਹ ਸ਼ਾਇਦ ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਵਾ ਇਕੱਤੀ ਮਾਰਚ ਨੂੰ, ਸ਼ਾਇਦ ਉਦੋਂ ਹੀ ਓਪਨ ਕੀਤਾ ਜਾਂਦਾ ਹੈ। ਹੁਣ ਦਰਵਾਜ਼ੇ ਨੂੰ ਲੋਕ ਲੱਗੇ ਹੋਏ ਆ ਤੇ ਇਹ ਘਰ ਉਹੀ ਪੁਰਾਣੇ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ।